Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Sex scandal 'ਚ ਪੁਲਿਸ ਵਾਲਿਆਂ ਨੂੰ ਸਜ਼ਾ। ਅਮੀਰ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾ ਕੇ ਲੁੱਟਦੇ ਸੀ ਪੈਸੇ। ਦੋ ਸੌ ਤੋਂ ਵੱਧ ਲੋਕਾਂ ਨਾਲ ਕੀਤਾ ਧੱਕਾ। ਦੋ ਹਜ਼ਾਰ ਸੱਤ 'ਚ ਹੋਏ moga sex scandal 'ਚ ਅੱਜ ਚਾਰ ਪੁਲਿਸ ਮੁਲਾਜ਼ਮਾਂ ਨੂੰ ਸੀਬੀਆਈ ਕੋਰਟ ਨੇ ਪੰਜ ਪੰਜ ਸਾਲ ਕੈਦ ਤੇ ਦੋ ਦੋ ਲੱਖ ਰੁਪਏ ਜੁਰਮਾਨਾ ਲਾਇਆ ਹੈ ਤੇ ਇਹਨਾਂ ਪੁਲਿਸ ਮੁਲਾਜ਼ਮਾਂ 'ਚ ਇੱਕ SSP ਵੀ ਸ਼ਾਮਲ ਨੇ, ਜਿਨ੍ਹਾਂ ਦੇ ਨਾਂ ਤੇ ਉਸ ਵੇਲੇ ਦੇ SSP ਦਵਿੰਦਰ ਗਰਚਾ, ਸਾਬਕਾ ਐਸਪੀ moga ਪਰਮਦੀਪ ਸਿੰਘ ਸੰਧੂ, ਸਾਬਕਾ ਪੁਲਿਸ ਅਧਿਕਾਰੀ ਰਮਨ ਕੁਮਾਰ, ਸਾਬਕਾ ਇੰਸਪੈਕਟਰ ਅਮਰਜੀਤ ਸਿੰਘ ਸ਼ਾਮਲ ਨੇ। ਇਸ ਤੋਂ ਇਲਾਵਾ ਮੋਹਾਲੀ ਦੀ ਸੀਬੀਆਈ ਦੀ ਅਦਾਲਤ ਨੇ ਮੁਲਜ਼ਮ ਰਮਨ ਕੁਮਾਰ ਨੂੰ ਇੱਕ ਹੋਰ ਧਾਰਾ ਦੇ ਤਹਿਤ ਵਾਧੂ ਤਿੰਨ ਸਾਲ ਦੀ ਕੈਦ ਸੁਣਾਈ ਹੈ ਅਤੇ ਇੱਕ ਲੱਖ ਰੁਪਏ ਜੁਰਮਾਨਾ ਲਗਾਇਆ ਹੈ। ਤੇ ਹੁਣ ਦੱਸਦੇ ਹਾਂ ਇਹ ਮਾਮਲਾ ਕਦੋਂ ਤੇ ਕਿਵੇਂ ਹੋਇਆ। ਇਹ ਮਾਮਲਾ ਦੋ ਹਜ਼ਾਰ ਸੱਤ ਚ moga ਸ਼ਹਿਰ ਦਾ ਹੈ, ਜਿੱਥੇ ਪੁਲਿਸ ਵਾਲਿਆਂ ਵੱਲੋਂ ਅਮੀਰ ਲੋਕਾਂ ਨੂੰ ਝੂਠੇ ਦੇਹ ਵਪਾਰ ਦੇ ਧੰਦੇ 'ਚ ਫਸਾ ਕੇ ਉਹਨਾਂ ਕੋਲੋਂ ਪੈਸੇ ਲੁੱਟੇ ਜਾਂਦੇ ਸਨ। ਦੋ ਹਜ਼ਾਰ ਸੱਤ 'ਚ ਇੱਕ ਲੜਕੀ ਵੱਲੋਂ ਜ਼ਿਲ੍ਹੇ ਦੇ SSP ਕੋਲ ਜਿਨਸੀ ਸ਼ੋਸ਼ਣ ਦੀ ਸ਼ਿਕਾਇਤ ਦਰਜ ਕਰਵਾਈ ਸੀ, ਜਿਸ 'ਚ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਸ਼ਿਕਾਇਤਕਰਤਾ ਦੀ ਰਿਸ਼ਤੇਦਾਰ ਨਾਲ ਮਿਲ ਕੇ ਅਮੀਰ ਲੋਕਾਂ ਨੂੰ ਇਸ ਮਾਮਲੇ 'ਚ ਝੂਠਾ ਫਸਾਉਣਾ ਸ਼ੁਰੂ ਕਰ ਦਿੱਤਾ ਤੇ ਫਸਾਏ ਹੋਏ ਲੋਕਾਂ ਨੂੰ ਕੇਸ 'ਚੋਂ ਬਾਹਰ ਕੱਢਣ ਦੇ ਨਾਂ ਤੇ ਮੋਟੇ ਪੈਸੇ ਲੁੱਟਣ ਲੱਗ ਗਏ। ਤੇ ਇਸ ਕਾਲੇ ਕਾਰਨਾਮੇ ਦਾ ਜਦੋਂ ਖੁਲਾਸਾ ਹੋਇਆ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਸੂ ਮੋਟੋ ਲੈਂਦਿਆਂ ਸੀਬੀਆਈ ਇਨਕੁਆਇਰੀ ਬਿਠਾ ਦਿੱਤੀ। ਫਿਰ ਦੋ ਹਜ਼ਾਰ ਨੌਂ 'ਚ ਉਸ ਵੇਲੇ ਦੇ SSP ਦਵਿੰਦਰ ਗਰਚਾ ਤੇ ਐਸਪੀ ਪਰਮਦੀਪ ਸਿੰਘ ਦੀ ਸੀਬੀਆਈ ਨੇ ਗ੍ਰਿਫਤਾਰੀ ਕਰ ਲਈ ਤੇ ਦੋ ਹਜ਼ਾਰ ਨੌਂ 'ਚ ਸੀਬੀਆਈ ਨੇ ਉਸ ਵੇਲੇ ਦੇ SSP ਗਰਚਾ ਤੇ SSP ਹੈੱਡਕੁਆਟਰ ਪਰਮਦੀਪ ਸਿੰਘ ਨੂੰ ਇਸ sex scandal 'ਚ ਗ੍ਰਿਫਤਾਰ ਕਰ ਲਿਆ ਸੀ। ਤੇ ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ 'ਚ ਤੇ ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ 'ਚ ਪਰਮਦੀਪ ਸਿੰਘ ਸੰਧੂ ਐਸਪੀ, ਉਸ ਵੇਲੇ ਸਿਟੀ ਐਸਐਚਓ ਰਮਨ ਕੁਮਾਰ ਤੇ ਅਮਰਜੀਤ ਸਿੰਘ ਐਸਐਚਓ ਨੂੰ ਗ੍ਰਿਫਤਾਰ ਕਰ ਲਿਆ। ਯਾਨੀ ਕਿ ਦੋ ਹਜ਼ਾਰ ਨੌਂ 'ਚੋਂ ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ। ਤੇ ਉਸ ਤੋਂ ਬਾਅਦ ਜਾਂਚ 'ਚ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਵੱਲੋਂ ਦੋ ਸੌ ਦੇ ਕਰੀਬ ਲੋਕਾਂ ਨੂੰ ਇਸ ਝੂਠੇ ਕੇਸਾਂ 'ਚ ਫਸਾ ਕੇ ਉਹਨਾਂ ਤੋਂ ਪੈਸੇ ਲੁੱਟੇ ਗਏ। ਤੇ ਖੈਰ ਦੋ ਹਜ਼ਾਰ ਸੱਤ ਤੋਂ ਚੱਲ ਰਹੇ ਕੇਸ 'ਚ ਅੱਜ ਸੀਬੀਆਈ ਅਦਾਲਤ ਨੇ ਫੈਸਲਾ ਸੁਣਾਇਆ ਤੇ ਇਹ ਪੁਲਿਸ ਮੁਲਾਜ਼ਮਾਂ ਨੂੰ ਪੰਜ ਪੰਜ ਸਾਲ ਦੀ ਕੈਦ ਤੇ ਦੋ ਦੋ ਲੱਖ ਰੁਪਏ ਜੁਰਮਾਨਾ ਲਗਾ ਦਿੱਤਾ ਹੈ। ਉਹ ਕਹਿੰਦੇ ਨੇ ਨਾ, ਬੁਰੇ ਕੰਮ ਦਾ ਬੁਰਾ ਨਤੀਜਾ, ਬੁਰੇ ਕੰਮਾਂ ਦੀ ਅੰਤ 'ਚ ਸਜ਼ਾ ਤਾਂ ਜ਼ਰੂਰ ਮਿਲਦੀ ਹੈ ਤੇ ਅੱਜ ਉਹੀ ਚੀਜ਼ ਹੋਈ। ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੇ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।